ਉਹਨਾਂ ਦੇ ਪੁਲਿਸ ਵਾਲੇ ਆਏ, ਯਕਦਮ ਆ ਕੇ ਲਾਠੀਆਂ ਲੁੱਟੀਆਂ ਵੀ ਚਲਾਈਆਂ।
ਤੁਹਾਡੇ ਲਾਠੀਆਂ ਮਾਰੀਆਂ?
ਆ ਸਾਡੇ ਉੱਪਰ ਪੁਲਿਸ ਵਾਲੇ ਪੁਲਿਸ ਵਾਲੇ
ਕਿਹਨੇ ਮਾਰੀਆਂ, ਕਿਹਨੇ ਮਾਰੀਆਂ?
ਦੋ ਮੁਲਾਜ਼ਮ ਉਹ ਬਾਕੀ ਵੀ ਹੋਰ ਆ ਰਹੇ ਮੁਲਾਜ਼ਮ ਦਾ ਪਿੱਛੇ ਬਾਕੀ।
ਹਾਂ, ਮ- ਸਾਡੀ ਮੰਗ ਤਾਂ ਇਹੀ ਵੀ ਇੱਥੇ ਹੋਣਾ ਚਾਹੀਦਾ ਵਿਸਰਜਨ। ਹਰ ਸਾਲ ਇੱਥੇ ਵਿਸਰਜਨ ਕਰਕੇ ਜਾਂਦੇ ਅਸੀਂ, ਜਾਣਾ ਨਹੀਂ ਉੱਧਰ ਉਹਨਾਂ ਨੂੰ ਸ- ਨਹੀਂ ਕਰਨ ਤੇ ਵਾਪਸ ਮੂਰਤੀ ਲੈ ਕੇ ਜਾ ਰਹੇ, ਦੂਸਰੇ ਪਾਸੇ ਜਾਣਾ ਪੈਣਾ ਸਾਨੂੰ।
ਤੇ ਉਹ ਤੁਹਾਨੂੰ ਗਣਪਤੀ ਵਿਸਰਜਨ ਨਹੀਂ ਕਰਨ ਦਿੱਤਾ?
ਰੋਕੀ ਜਾਂਦੇ, ਸੁਣਦੇ ਨਹੀਂ, ਗੱਲੇ ਨਹੀਂ ਮੰਨਦੇ ਹੈਗੇ। ਕਿੰਨਾ ਕੁ ਹੁਣ ਇਹਨਾਂ ਨੂੰ ਬੋਲੀਏ।
ਲੁਧਿਆਣੇ ਦੇ ਸਤਲੁਜ ਦਰਿਆ ਦੇ ਵਿੱਚ ਜਿਸ ਤਰੀਕੇ ਨਾਲ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ, ਤਾਂ ਪੁਲਿਸ ਪ੍ਰਸ਼ਾਸਨ ਹੈ ਜਿਹੜੀ ਪੂਰੀ ਮੁਸ਼ਤੈਦੀ ਨਾਲ ਲੱਗੀ ਹੋਈ ਹੈ ਕਿ ਆਖਿਰ ਇਹਨਾਂ ਹਾਲਾਤਾਂ ਤੇ ਕਾਬੂ ਪਾਇਆ ਜਾ ਸਕੇ। ਉਧਰ ਦੂਜੇ ਪਾਸੇ ਗਣਪਤੀ ਮਹੋਤਸਵ ਚੱਲ ਰਿਹਾ ਹੈ, ਗਣਪਤੀ ਵਿਸਰਜਨ ਕਰਨ ਦੇ ਲਈ ਸ਼ਰਧਾਲੂ ਉੱਥੇ ਪਹੁੰਚਦੇ ਨੇ ਤਾਂ ਪੁਲਿਸ ਦੇ ਵੱਲੋਂ ਹਲਕਾ ਲਾਠੀ ਚਾਰਜ ਜਿਹੜਾ ਕੀਤਾ ਜਾਂਦਾ ਹੈ। ਦੱਸ ਦਈਏ ਕਿ ਸ਼ਰਧਾਲੂਆਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਵੀ ਵੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਸੋ ਸਭ ਬਿਨਾਂ ਗਣਪਤੀ ਵਿਸਰਜਨ ਦੇ ਹੀ ਸ਼ਰਧਾਲੂਆਂ ਨੂੰ ਸਤਲੁਜ ਤੋਂ ਵਾਪਸ ਮੁੜਨਾ ਪਿਆ ਤੇ ਸ਼ਰਧਾਲੂ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਵੀ ਨਜ਼ਰ ਆ ਰਹੇ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਵੀਡੀਓ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਵਾਲੇ ਆਏ ਉੱਥੇ, ਇੱਕ ਲੇਡੀਜ਼ ਪੁਲਿਸ ਵਾਲੇ ਸੀ, ਮੇਰਾ ਨਾਮ ਸਤਪਾਲ ਡਾਬੀ ਹੈ ਜੀ।
ਕੀ ਹੋਇਆ?
ਮੂਰਤੀ ਲੈ ਜਾ ਰਹੇ ਸੀ ਨੀਚੇ ਸੀ ਉੱਠੀ ਢਲਾਣ ਵਾਲੇ ਪਾਸਿਓਂ, ਉਹਨਾਂ ਦੇ ਪੁਲਿਸ ਵਾਲੇ ਆਏ, ਯਕਦਮ ਆ ਕੇ ਲਾਠੀਆਂ ਲੁੱਟੀਆਂ ਵੀ ਚਲਾਈਆਂ।
ਤੁਹਾਡੇ ਲਾਠੀਆਂ ਮਾਰੀਆਂ?
ਆ ਸਾਡੇ ਉੱਪਰ ਪੁਲਿਸ ਵਾਲੇ ਪੁਲਿਸ ਵਾਲੇ ਬਜ਼ੁਰਗ ਦੇ ਸਭ
ਕਿਹਨੇ ਮਾਰੀਆਂ, ਕਿਹਨੇ ਮਾਰੀਆਂ?
ਮਾਰੀਆ ਕਿਉਂ ਆ, ਮਾਰੀਆ?
ਕਿਉਂ ਕਿਉਂ ਮਾਰਿਆ ਕਿਉਂ?
ਕਹਿੰਦੇ ਇੱਧਰ ਜਾਣਾ ਨਹੀਂ ਗਾ, ਜਾਣਾ ਨਹੀਂ ਇੱਧਰ ਉਹਨਾਂ ਨੂੰ ਸ- ਨਹੀਂ ਕਰਨ ਤੇ ਵਾਪਸ ਮੂਰਤੀ ਲੈ ਕੇ ਜਾ ਰਹੇ, ਦੂਸਰੇ ਪਾਸੇ ਜਾਣਾ ਪੈਣਾ ਸਾਨੂੰ।
ਅੱਛਾ, ਤੇ ਉਹ ਤੁਹਾਨੂੰ ਗਣਪਤੀ ਵਿਸਰਜਨ ਨਹੀਂ ਕਰਨ ਦਿੱਤਾ? ਠੀਕ ਹੈ ਜੀ, ਘੁੰਮ ਕੇ ਜਾਓਗੇ?
ਹੁਣ ਘੁੰਮ ਕੇ ਜਾਣਾ ਪੈਣਾ ਸਾਨੂੰ।
ਦਿੱਕਤ ਹੋ ਰਹੀ ਹੈ।
ਦਿੱਕਤ ਹੋ ਰਹੀ। ਹਿੰਦੂ ਸਮਾਜ ਦੇ ਉੱਪਰ ਲਾਠੀ ਚਾਰਜ, ਗਣਪਤੀ ਮਹੋਤਸਵ ਕਮੇਟੀ ਇਹਨਾਂ ਨੇ ਲਾਠੀ ਚਾਰਜ ਕੀਤਾ, ਇਹਨਾਂ ਨੇ ਬਹੁਤ ਬੇਅਦਬੀ ਕੀਤੀ ਸਾਡੇ ਨਾਲ।
ਕੀ ਕੀ ਮੰਗ ਕਰਦੇ ਹੋ, ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਕੋਲ ਇਸ ਗਣ- ਗਣਪਤੀ ਵਿਸਰਜਨ ਕਰਨ ਆਏ ਸੀਗੇ।
ਤੁਹਾਨੂੰ ਇੱਥੇ ਵਿਸਰਜਨ ਕੀਤਾ ਨਹੀਂ ਤੇ ਕੱਲ ਕੀ ਮੰਗ ਕੀ ਕਰਦੇ ਹੋ?
ਨਹੀਂ ਕਰਨ, ਵਾ- ਵਾਪਸ ਵਾਪਸ ਜਾ ਰਹੇ ਸੀ।
ਕੱਲ ਤੋਂ ਇੱਥੇ ਹੀ ਹੋਵੇ।
ਗ- ਹਾਂ, ਮ- ਸਾਡੀ ਮੰਗ ਤਾਂ ਇਹੀ ਵੀ ਇੱਥੇ ਹੋਣਾ ਚਾਹੀਦਾ ਵਿਸਰਜਨ। ਹਰ ਸਾਲ ਇੱਥੇ ਵਿਸਰਜਨ ਕਰਕੇ ਜਾਂਦੇ ਅਸੀਂ, ਐਤਕੀ ਸਾਡਾ ਪਤਾ ਗਲਤ ਕੀਤਾ ਪ੍ਰਸ਼ਾਸਨ ਨੇ।
ਗਲਤ ਕੀਤਾ, ਗਲਤ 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 ਕੀਤਾ ਪ੍ਰਸ਼ਾਸਨ। ਠੀਕ ਹੈ, ਓਕੇ।
ਸਾਲ ਹੋ ਗਏ। क्या नाम है?
दीपगिरी जी।
कहाँ से आए हो?
दुगरी रोड, Ludhiana से।
आप यहाँ विसर्जन करने आए हो?
विसर्जन करने आए हैं।
कैसा माहौल लग रहा है?
बहुत अच्छा लग रहा है, बाढ़ बूढ़ आई हुई है, बस यही।
अब बाढ़ आई है तब भी आपको डर नहीं लग रहा पानी से?
डर नहीं लगा कोई, अब जो काम करना है तो करना ही करना है।
आप मानते हो कि आस्था भारी है?
हाँ जी, जरूर मानते हैं, विश्वास है, श्रद्धा है।
कहीं ना कहीं गणपति सबको बचाएंगे।
हाँ जी, कहीं ना कहीं नहीं, पूरी श्रद्धा है।
आस्था की।
हाँ जी।
ਮੇਰਾ ਨਾਮ ਰਜਨੀਸ਼ ਕੁਮਾਰ, ਫੀਲਡਗੰਜ, ਗਰੀਬਪੁਰਾ ਵਿਹਾਰ।
ਗਣਪਤੀ ਵਿਸਰਜਨ,
ਗਣਪਤੀ ਵਿਸਰਜਨ।
ਡਰ ਨਹੀਂ ਲੱਗ ਰਿਹਾ?
ਡਰ ਸਰ, ਮਹਾਰਾਜ ਕਰਾਉਣ ਵਾਲੇ ਨਾਲ ਹੈ, ਡਰ ਕੋਈ ਨਹੀਂ। ਪੂਰਾ ਬਾਕੀ ਪ੍ਰਸ਼ਾਸਨ ਦਾ ਸਾਥ ਹੈਗਾ, ਗੋਤਾਖੋਰ ਨਾਲ ਹੈ, ਪੂਰੀ ਟੀਮ ਪੂਰੀ ਟੀਮ ਦੇ ਨਾਲ ਕਰ ਰਹੇ ਜੋ ਕਰ ਰਹੇ।
ਕੋਈ ਸੁਣਦੇ ਨਹੀਂ ਭਰਾਵਾ, ਇਹਨਾਂ ਦਾ ਬਥੇਰਾ ਬਚਾਅ ਕਰਨੇ, ਮੰਨਦੇ ਨਹੀਂ ਕਿਸੇ ਦੀ ਗੱਲ।
ਕਿਤੇ ਨਾ ਕਿਤੇ ਲੋਕ ਤੁਸੀਂ ਕਹਿ ਰੋਕਿਆ ਹੀ ਇਹਨਾਂ ਨੂੰ।
ਹਾਂ, ਰੋਕੀ ਜਾਂਦੇ, ਸੁਣਦੇ ਨਹੀਂ, ਗੱਲੇ ਨਹੀਂ ਮੰਨਦੇ ਹੈਗੇ। ਕਿੰਨਾ ਕੁ ਹੁਣ ਇਹਨਾਂ ਨੂੰ ਬੋਲੀਏ।
ਪ੍ਰਸ਼ਾਸਨ ਪੱਖੋਂ ਮਨਾ ਕੀਤਾ ਹੋਇਆ ਵਾ?
ਹੈਂ?
ਪ੍ਰਸ਼ਾਸਨ ਪੱਖੋਂ ਵਿਸਰਜਨ
ਹਾਂ, ਉਹ ਤਾਂ ਮਨਾ ਕੀਤਾ, ਪਰ ਮੈਂ ਹੁਣ ਤਦੇ ਇਹਨਾਂ ਨੂੰ ਤਾਰਦੇ ਆ ਬਈ ਜਾਓ ਭਾ- ਭਾਈ, ਇੱਥੇ ਨਹੀਂ ਤਾਰਨਾ, ਉੱਪਰੋਂ ਤਾਰੋ।
ਉੱਪਰੋਂ ਉਤਾਰਨਾ ਹੈ।
ਹਾਂ, ਕਿਸੇ ਚੀਜ਼ ਨਾਲ ਤਾਰ ਦੋ।
ਇੰਨੀ ਜਨਤਾ ਵੈ, ਤੁਸੀਂ ਦੋ ਮੁਲਾਜ਼ਮ ਇੰਨੀ ਜਨਤਾ ਨੂੰ ਰੋਕ ਲੋਗੇ?
ਉਹ ਹੈਂ?
ਐਡੀ ਜਨਤਾ ਆ ਰਹੀ ਹੈ, ਦੋ ਮੁਲਾਜ਼ਮ ਰੋਕ ਲੋਗੇ ਤੁਸੀਂ?
ਉਹ ਬਾਕੀ ਵੀ ਹੋਰ ਆ ਰਹੇ ਮੁਲਾਜ਼ਮ ਦਾ ਪਿੱਛੇ ਬਾਕੀ।
ਸਿਰਫ ਦੋ ਮੁਲਾਜ਼ਮ ਤੈਨਾਤ ਕੀਤੇ ਗਏ ਪ੍ਰਸ਼ਾਸਨ ਵੱਲੋਂ।
ਨਹੀਂ ਨਹੀਂ, ਆਹ ਬਾਕੀ ਪਤਾ ਨਹੀਂ ਇਹ ਤਾਂ।